ਫਿਲੌਰ, ਲੋਕ ਇਨਸਾਫ ਮੰਚ ਵੱਲੋਂ ਡੇਰਾ ਮਈਆ ਭਗਵਾਨ ਦੇ ਗੇਟ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ ਬੀਡੀਪੀਓ ਦਫ਼ਤਰ ਫਿਲੌਰ ਸਾਹਮਣੇ ਪੱਕਾ ਧਰਨਾ ਅੱਜ ਪੰਜਵੇਂ ਦਿਨ ਵਿੱਚ ਸ਼ਾਮਿਲ ਹੋ ਗਿਆ। ਅੱਜ ਪੰਜਵੇਂ ਦਿਨ ਵੱਖ-ਵੱਖ ਧਾਰਮਿਕ ਸੰਸਥਾਵਾਂ, ਭਰਾਤਰੀ ਜਥੇਬੰਦੀਆਂ, ਕਲੱਬਾਂ, ਪੰਚਾਇਤਾਂ ਦੇ ਆਗੂਆਂ ਵੱਲੋਂ ਪੱਕੇ ਧਰਨੇ ਦੀ ਹਿਮਾਇਤ ਦਾ ਐਲਾਨ ਕੀਤਾ ਗਿਆ। ਇਸ ਮੌਕੇ ਹਿਮਾਇਤ ਕਰਨ ਵਾਲੀਆਂ ਧਾਰਮਿਕ ਸੰਸਥਾਵਾਂ ਦੇ ਮੁਖੀ, ਜਿਨ੍ਹਾਂ ਵਿੱਚ ਸ੍ਰੀ ਸ਼ੰਭੂ ਜੀ ਡੇਰਾ ਮਈਆ ਭਗਵਾਨ ਫਿਲੌਰ, ਬਾਬਾ ਬਿੱਲੇ ਸ਼ਾਹ ਜੀ ਦਰਬਾਰ ਪਿੰਡ ਕਰੀਹਾ, ਬਾਬਾ ਗਿਆਨ ਚੰਦ ਜੀ ਇੱਛਾਧਾਰੀ ਦਰਬਾਰ ਮੁਕੰਦਪੁਰ, ਬਾਬਾ ਰਣਜੀਤ ਕੌਰ ਜੀ ਦਰਬਾਰ ਮੁਕੰਦਪੁਰ, ਬੀਬੀ ਮੋਬਿਨਾ ਸਾਬਰੀ, ਤਾਜੁਦੀਨ ਡੇਰਾ ਫਿਲੌਰ, ਬੀਬੀ ਵਿਦਿਆ ਜੀ ਡੇਰਾ ਲੱਖ ਦਾਤਾ ਸ਼ੇਲਾਪੁਰ, ਬੀਬੀ ਸਰਬਜੀਤ ਕੌਰ ਡੇਰਾ 11ਵੀਂ ਪੀਰ ਫਗਵਾੜਾ, ਬੀਬੀ ਮਨਜੀਤ ਕੌਰ ਜੀ ਡੇਰਾ ਬਾਬਾ ਬਾਲਕ ਨਾਥ ਗੁਰਾਇਆ, ਸਾਈ ਕਾਲੇ ਸ਼ਾਹ ਜੀ ਡੇਰਾ ਗੁੱਗਾ ਜਾਹਰ ਪੀਰ ਨੰਗਲ, ਬਾਬਾ ਹਰਜਿੰਦਰ ਕੁਮਾਰ ਜੀ ਡੇਰਾ ਬਾਬਾ ਪੀਰ ਪਲਾਹੀ ਸ਼ਾਹ ਸਮਰਾਏ, ਬਾਬਾ ਸ਼ੌਕਤ ਅਲੀ ਹਜ਼ਰਤ ਬਲੀ ਥਲਾ, ਬਾਬਾ ਨਿਰਮਲ ਜੀ, ਬਾਬਾ ਹਰਮੇਸ਼ ਅਲੀ ਸਾਬਰੀ ਡੇਰਾ ਬਾਬਾ ਸੋਢੀ ਸ਼ਾਹ ਜੀ, ਬਾਬਾ ਲੱਡੂ ਜੀ ਡੇਰਾ ਮੇਰ ਅਲੀ ਲੁਧਿਆਣਾ ਤੇ ਸਾਰੀ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਵੱਲੋਂ ਧਰਨੇ ਵਿੱਚ ਹਾਜ਼ਰੀ ਲਗਵਾਈ ਗਈ। ਬਿੰਦੀ, ਇਸ ਮੌਕੇ ਧਰਨੇ ਦੀ ਅਗਵਾਈ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਨੇ ਕੀਤੀ।
ਸਾਡੇ ਦਰਮਿਆਨ ਜੋ ਅੱਜ ਪੰਜਵਾਂ ਦਿਨ ਗੰਦੇ ਪਾਣੀ ਦੇ ਨਿਕਾਸ ਨੂੰ ਲੈ ਕੇ ਧਰਨਾ ਚੱਲ ਰਿਹਾ ਹੈ, ਜੋ ਮਈਆ ਦਰਬਾਰ ਦੇ ਸਾਹਮਣੇ ਗੰਦਾ ਪਾਣੀ ਹੈ, ਉਹ ਲੋਕ ਇਨਸਾਫ ਮੰਚ ਵੱਲੋਂ ਅੱਜ ਪੰਜਵੇਂ ਦਿਨ ਵਿੱਚ ਜੋ ਧਰਨਾ ਪ੍ਰਵੇਸ਼ ਕਰ ਚੁੱਕਾ ਹੈ।
ਫਿਲੌਰ ਸ਼ਹਿਰ ਤੋਂ ਜਾਂ ਜਿੰਨੇ ਵੀ ਫਕੀਰੀ ਰੂਹਾਂ ਇਸ ਮਈਆ ਜੀ ਦੇ ਜੋ ਸਾਹਮਣੇ ਪੁਲ ਦੇ ਥੱਲੇ ਗੰਦਾ ਪਾਣੀ ਆ, ਉਹਦੇ ਵਾਸਤੇ ਇਕੱਤਰ ਹੋਏ ਆ। ਵੈਸੇ ਤਾਂ ਇਹਦਾ ਸਿਹਰਾ ਸਰਦਾਰ ਜਰਨੈਲ ਸਿੰਘ ਇਹਨਾਂ ਦੇ ਸਿਰ ਆ, ਕਿਉਂਕਿ ਇਹਨਾਂ ਨੇ ਕਾਫੀ ਵੱਡਾ ਇੱਕ ਉਪਰਾਲਾ ਕੀਤਾ। ਇਹ ਵੀ ਕੋਈ ਕੋਈ ਕਰ ਸਕਦਾ ਜਿਨ੍ਹਾਂ ਦੇ ਅੰਦਰ ਜਜ਼ਬਾ, ਜਿਵੇਂ ਹੁਣ ਅਸੀਂ
ਲਗਭਗ ਗੱਲ ਸਾਂਝੀ ਕਰ ਲਈ ਆ ਸਾਡੇ ਸ਼ੌਕਤ ਅਲੀ ਜੀ, ਸਾਡੇ ਬਹੁਤ ਸਤਿਕਾਰਯੋਗ ਆ, ਇਹਨੇ ਗੱਲ ਸਾਂਝੀ ਕਰ ਲਈ। ਸਾਡੇ ਰਾਮ ਜੀ, ਇਹਨਾਂ ਨੇ ਵੀ ਗੱਲ ਸਾਂਝੀ ਕਰ ਲਈ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸ਼ੰਭੂ ਜੀ ਬੈਠੇ ਆ ਸਾਡੇ ਦਰਮਿਆਨ। ਮੰਨ ਲਓ ਸਾਨੂੰ ਇਹਨਾਂ ਦੇ ਸਾਹਮਣੇ ਬੈਠ ਕੇ ਬੋਲਣ ਲਈ ਮੰਨ ਲਓ ਝਿਜਕ ਆਉਂਦੀ ਵੀ ਕੀ ਬੋਲੀਏ, ਜਦੋਂ ਏਡੀ ਏਡੀਆਂ ਸਰਕਾਰਾਂ ਮੂਹਰੇ ਬੈਠੀਆਂ ਹੋਣ ਤੇ ਸਾਡਾ ਜੀਅ ਨਹੀਂ ਕਰਦਾ ਬੋਲਣ ਨੂੰ। ਪਰ ਅੱਜ ਸ਼ੌਕਤ ਜੀ ਨੇ ਗੱਲ ਕੀਤੀ, ਅਲੀ ਜੀ ਨੇ, ਮੰਨ ਲਓ ਵੀ ਤੁਹਾਨੂੰ ਹਮਾਇਤ ਜਿਹੜੀ ਦਿੱਤੀ ਆ, ਮੈਂ ਬੇਨਤੀ ਕਰਨੀ ਆ ਵੀ ਮੰਨ ਲਓ ਆਪਣਾ ਜਿਹੜਾ ਮਸਲਾ ਆ ਲਗਭਗ ਲਾਗੇ ਨੂੰ ਜਾ ਰਿਹਾ, ਹੱਲ ਹੋਣ ਦੇ ਕਿਨਾਰੇ ਤੇ ਆ।
ਬਾਬਾ ਸ਼ੌਕਤ ਅਲੀ ਜੀ, ਅੱਜ ਲੋਕ ਇਨਸਾਫ ਮੰਚ ਔਰ ਦਰਬਾਰ ਮਈਆ ਭਗਵਾਨ ਦੇ ਵੱਲੋਂ ਬੀਡੀਪੀਓ ਦਫ਼ਤਰ ਦੇ ਵਿੱਚ ਜਿਹੜਾ ਗੰਦੇ ਪਾਣੀ ਦੇ ਸੰਬੰਧ ਵਿੱਚ ਧਰਨਾ ਲਗਾਇਆ ਸੀ, ਅੱਜ ਪੰਜਵੇਂ ਦਿਨ ਦੇ ਵਿੱਚ ਉਹ ਧਰਨਾ ਜਿਹੜਾ ਅੱਜ ਜਾ ਰਿਹਾ, ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਨਾਬ, ਅਸੀਂ ਲੋਕ ਇਨਸਾਫ ਮੰਚ ਦੇ ਨਾਲ ਆ। ਸਾਡੀ ਜਿਹੜੀ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰਡ ਪੰਜਾਬ ਆ, ਉਹਦਾ ਜਿਹੜਾ ਹੈੱਡ ਆਫਿਸ ਹੈ ਉਹ ਮਈਆ ਭਗਵਾਨ ਫਿਲੌਰ ਦੇ ਵਿੱਚ ਆ। ਹੁਣ ਦਾ ਨਹੀਂ, 10-15 ਸਾਲ ਤੋਂ ਸਾਡਾ ਜਿਹੜਾ ਹੈੱਡ ਆਫਿਸ ਹੈ ਮਾਂ ਦੇ ਦਰਬਾਰ ਦੇ ਉੱਤੇ ਆ। ਹਰ ਮਹੀਨੇ ਸਾਡੀ ਉੱਥੇ ਮੀਟਿੰਗ ਹੁੰਦੀ ਆ। ਸੋ ਮੈਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਚੁੱਕਾ, ਅੱਜ ਵੀ ਅਸੀਂ ਲੋਕ ਇਨਸਾਫ ਮੰਚ ਦੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਔਰ ਜਿਹੜੀ 15 ਤਰੀਕ ਆਉਣ ਵਾਲੀ ਆ, ਉਹਦੇ ਵਿੱਚ ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਜਿੰਨਾ ਵੀ ਸਾਥ ਹੋਊਗਾ ਦੇਵਾਂਗੇ। ਅਸੀਂ ਆਪਣੀ ਕਮੇਟੀ ਵੱਲੋਂ, ਅਸੀਂ ਆਪਣੀ ਸੰਗਤ ਨੂੰ ਕਹਾਂਗੇ, ਬਹੁਤ ਵੱਡਾ ਇਕੱਠ ਕਰਾਂਗੇ 15 ਤਰੀਕ ਤੋਂ ਪਹਿਲਾਂ ਪਹਿਲਾਂ ਜੇ ਇਹ ਮਸਲਾ ਨਹੀਂ ਹੱਲ ਹੁੰਦਾ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ, ਵੀ ਇਹਨੂੰ ਫੌਰੀ ਤੌਰ ਦੇ ਉੱਤੇ ਇਹਦਾ ਹੱਲ ਕੀਤਾ ਜਾਵੇ ਗੰਦੇ ਪਾਣੀ ਦਾ। ਸੋ ਨਹੀਂ ਤਾਂ ਇਹ ਬਹੁਤ ਵੱਡਾ ਧਰਨਾ ਬਹੁਤ ਵੱਡਾ ਰੂਪ ਲੈ ਲਏਗਾ। ਸੋ ਦੇਖੋ, ਉੱਥੇ ਜਿਹੜੀ ਮਾਂ ਮਈਆ ਭਗਵਾਨ ਦੇ ਲੋਕਾਂ ਦੀ ਆਸਥਾ ਜੁੜੀ ਹੋਈ ਆ, ਉੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਆ, ਇਕੱਲੇ ਹਿੰਦੂ ਨਹੀਂ ਜਾਂ ਮੁਸਲਮਾਨ ਜਾਂ ਸਿੱਖ ਈਸਾਈ ਨਹੀਂ ਆਉਂਦੇ। ਮਾਂ ਸੱਤੇ ਰਹਿਮਤਾਂ ਵੰਡਦੀ ਆ। ਉਹਦੇ ਕਰਕੇ ਅਗਰ ਤੁਸੀਂ ਕੋਈ ਪੰਚਾਇਤਾਂ ਦਾ ਮਸਲਾ ਆ, ਤੁਸੀਂ ਸਿਰਫ ਮਾਂ ਮਈਆ ਦੇ ਕਰਕੇ ਤਾਂ ਕਰੋ ਉਹਦਾ ਮਸਲਾ ਹੱਲ। ਸੋ ਮੇਰੀ ਵੀ ਬੇਨਤੀ ਆ BDO ਸਾਹਿਬ ਨੂੰ ਕਿ ਤੁਸੀਂ ਮੌਕੇ ਦੇ ਹਾਕਮ ਆ, ਬੇਸ਼ੱਕ ਤੁਸੀਂ ਸਾਡੇ ਬਿਠਾਏ ਹੋਏ ਆ, ਸਾਡੀਆਂ ਤਨਖਾਹਾਂ ਲੈਂਦੇ ਆ, ਇਹ ਜਿੰਨੇ ਅਦਾਰੇ ਸਾਡੇ ਬਣਾਏ ਹੋਏ ਆ। ਸੋ ਮੇਰੀ ਬੇਨਤੀ ਆ ਇੱਕ ਸੂਫੀ ਹੋਣ ਦੇ ਨਾਤੇ ਕਿ ਇਹਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਧੰਨਵਾਦ।